TarnTaran ਵਿਖੇ ਡੁਗਰੀ ਵਾਲੇ ਗੁਰੂ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਉਹਨਾਂ ਦੇ ਭਗਤਾਂ ਵੱਲੋਂ ਮਨਾਇਆ ਗਿਆ। ਇਸ ਮੌਕੇ ਗਲੀ ਮਾਨ ਸਿੰਘ ਵਾਲੀ ਵਿਖੇ ਗੁਰੂ ਜੀ ਦੇ ਮੰਦਰ ਵਿਖੇ ਉਹਨਾਂ ਦੇ ਸ਼ਰਧਾਲੂਆਂ ਵੱਲੋਂ ਰਲ ਮਿਲ ਕੇ ਸਤਸੰਗ ਕੀਤਾ ਗਿਆ। ਆਈਆਂ ਸੰਗਤਾਂ ਵੱਲੋਂ ਭਜਨ ਬੰਦਗੀ ਕਰ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜੇ ਰੱਖਿਆ ਗਿਆ। ਗੁਰੂ ਸਾਹਿਬ ਦੇ ਸੇਵਕਾਂ ਨੇ ਦੱਸਿਆ ਕਿ ਗੁਰੂ ਸਾਹਿਬ ਦੇ ਜਨਮ ਦਿਹਾੜੇ ਨੂੰ ਅੱਜ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਉਹਨਾਂ ਨੇ ਗੁਰੂ ਸਾਹਿਬ ਦੇ ਭਗਤਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਸਤਸੰਗ ਵਿੱਚ ਹਿੱਸਾ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ।
ਮੈਂ ਅਨੀਤਾ ਵਰਮਾ, ਗਲੀ ਮਾਨ ਸਿੰਘ ਵਿੱਚ ਆਪਾਂ ਸਤਸੰਗ ਕਰਦੇ ਹਾਂ। ਵੱਡੇ ਮੰਦਿਰ ਗੁਰੂ ਜੀ, ਸ਼ੁਕਰਾਨਾ ਗੁਰੂ ਜੀ ਔਰ ਇਹਨਾਂ ਨੂੰ ਕਿਹਾ ਜਾਂਦਾ ਹੈ ਔਰ ਗੁਰੂ ਜੀ ਦਾ ਜਨਮ ਸਥਾਨ ਡੁਗਰੀ ਜੀ ਹੈ ਔਰ ਇਹਨਾਂ ਦਾ ਵੱਡੇ ਮੰਦਿਰ ਦਿੱਲੀ, ਇਹਨਾਂ ਦਾ ਬਹੁਤ ਵਧੀਆ, ਇਹਨਾਂ ਦੀ ਬੜੀ ਮਾਨਤਾ ਹੈ ਔਰ ਅ, ਬਾਬਾ ਜੀ ਦੀ ਬਲੈਸਿੰਗ ਮਿਲਦੀਆਂ ਨੇ ਤੇ ਆਪਾਂ ਸਾਰਿਆਂ ਨੇ ਅੱਜ ਪੂਰੀਆਂ ਸੰਗਤਾਂ ਨੇ ਸਾਰਿਆਂ ਦੇ ਸਾਥ ਦੇ ਨਾਲ ਹੀ ਇਹ ਪ੍ਰੋਗਰਾਮ ਕੀਤਾ। ਅੱਜ ਉਹਨਾਂ ਦਾ ਸੱਤ ਜੁਲਾਈ ਨੂੰ ਜਨਮ ਦਿਨ ਸੀਗਾ ਤੇ ਆਪਾਂ TarnTaran ਦੇ ਵਿੱਚ ਜਨਮ ਦਿਨ ਇੰਨੀ ਧੂਮ-ਧਾਮ ਨਾਲ ਮੇਰੇ ਖਿਆਲ 'ਚ ਪਹਿਲੀ ਵਾਰੀ ਮਨਾਇਆ ਗਿਆ। ਸੌ ਡੇਢ ਸੌ ਦੀ ਸੰਖਿਆ ਵਿੱਚ ਆਪਾਂ ਸੰਗਤ ਆਈ ਅੱਜ ਔਰ ਸਾਰਿਆਂ ਨੇ ਬੜੇ ਨਜ਼ਾਰੇ, ਧੂਮ ਧੜੱਕਾ, ਸਭ ਨੇ ਬੜੇ ਆਰਾਮ ਨਾਲ ਸਤਸੰਗ ਸੁਣਿਆ ਔਰ ਸਭ ਨੇ ਢੋਲ ਢੋਲ ਦੇ ਨਾਲ ਸਭ ਨੇ ਅਹ, ਗੁਰੂ ਜੀ ਦੀ ਜਨਮ ਦਿਨ ਦੀ ਖੁਸ਼ੀ ਮਨਾਈ ਆ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਗੇ TarnTaran ਦੇ ਵਿੱਚ ਕਿਤੇ ਕਿਤੇ ਇਹ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਹੁੰਦਾ ਸੀਗਾ, ਪਰ ਆਪਾਂ ਇੱਥੇ ਹੁਣ ਹਰ ਪੂਰਨਮਾਸ਼ੀ ਦੇ ਉੱਤੇ ਚਾਰ ਵਜੇ ਤਕਰੀਬਨ ਸਤਸੰਗ ਹੁੰਦਾ ਹੈ। ਆਪਾਂ ਅਹ, ਇਹ ਸਤਸੰਗ ਅੱਠ ਨੌਂ ਮਹੀਨਿਆਂ ਤੋਂ ਸ਼ੁਰੂ ਕੀਤਾ ਹੋਇਆ ਵਾ ਤੇ ਹੁਣ ਅਸੀਂ ਅਹ, ਸੱਤ ਜੁਲਾਈ ਨੂੰ ਅੱਜ ਜਨਮ ਦਿਨ ਮਨਾਇਆ ਸੀਗਾ। ਹਰ ਪੂਰਨਮਾਸ਼ੀ ਨੂੰ ਵੀ ਸਤਸੰਗ ਕੀਤਾ ਜਾਂਦਾ। ਲੋਕਾਂ ਨੂੰ ਵੱਧ ਤੋਂ ਵੱਧ ਜਿਹੜੇ ਗੁਰੂ ਜੀ ਨੂੰ ਮੰਨਦੇ ਨੇ, ਉਹਨਾਂ ਨੂੰ ਜ਼ਰੂਰ ਅਹ, ਜੁੜਨਾ ਚਾਹੀਦਾ ਔਰ ਸਤਸੰਗ ਆ ਕੇ ਸਤਸੰਗ ਤੇ ਆਉਣਾ ਚਾਹੀਦਾ ਔਰ ਗੁਰੂ ਜੀ ਦੀ ਬਲੈਸਿੰਗ ਲੈਣੀ ਚਾਹੀਦੀ ਹੈ।
ਮੈਂ ਕਿਰਨ ਸਿਆਲ TarnTaran ਤੋਂ। ਅੱਜ ਸੱਤ ਜੁਲਾਈ ਨੂੰ ਗੁਰੂ ਜੀ ਛਤਰਪੁਰ ਵਾਲੇ, ਅਹ ਜਿਨ੍ਹਾਂ ਦਾ ਜਨਮ ਸਥਾਨ ਦੁੱਗਰੀ, ਉਹਨਾਂ ਦਾ ਜਨਮ ਦਿਵਸ ਸੀ ਅੱਜ ਤੇ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਦੇ ਵਿੱਚ ਸਾਰੇ ਭੈਣਾਂ ਨੇ ਸਹਿਯੋਗ ਕੀਤਾ ਤੇ ਲੰਗਰ ਭੰਡਾਰਾ ਜਿਹੜਾ ਉਹ ਅਟੁੱਟ ਵਰਤਾਇਆ ਗਿਆ। ਤੇ ਇੱਥੇ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੀ ਆ ਕਿ ਇਹ ਗੁਰੂ ਜੀ ਨਾਲ ਜੁੜੋ ਤੇ ਪ੍ਰਮਾਤਮਾ ਦੇ ਨਾਲ ਇੱਕ ਤਾਰ ਹੋ ਕੇ ਸਿਮਰਨ ਕਰੋ ਔਰ ਲੋਕਾਂ ਦੇ ਨਾਲ ਬੜੀ ਸ਼ਰਧਾ ਦੇ ਨਾਲ ਲੋਕਾਂ ਨੂੰ ਲਿਆਓ ਤੇ ਇੱਥੋਂ ਗੁਰੂ ਜੀ ਦੀਆਂ ਬਲੇਸਿੰਗ ਪ੍ਰਾਪਤ ਕਰੋ।
ਮੈਂ ਰੇਖਾ ਕੁੰਦਰਾ, ਵਾਸੀ ਮਾਨ ਸਿੰਘ ਗਲੀ। ਮਾਨ ਸਿੰਘ ਗਲੀ 'ਚ ਅਸੀਂ ਅਹ, ਬਾਬਾ ਜੀ ਦਾ, ਗ- ਡੁਗਰੀ ਵਾਲੇ ਗੁਰੂ ਜੀ ਦਾ ਇੱਕ ਸੋਹਣਾ ਜਿਹਾ ਮੰਦਿਰ ਬਣਾਇਆ। ਨੀਤਾ ਵਰਮਾ ਜੀ ਦੇ ਘਰ ਵਿੱਚ ਉਹਨਾਂ ਨੇ ਮੰਦਿਰ ਬਣਾਇਆ ਹੈ ਤੇ ਹਰ ਪੂਰਨਮਾਸ਼ੀ ਨੂੰ ਅਸੀਂ ਬੜੀ ਸ਼ਰਧਾ ਨਾਲ ਇੱਥੇ ਸਤਸੰਗ ਕਰਦੇ ਹਾਂ। ਅੱਜ ਸੱਤ ਜੁਲਾਈ ਨੂੰ ਉਹਨਾਂ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਸਾਡੀ ਸਾਰੀ ਟੀਮ ਇੱਕ ਬੜੀ ਉਹਨਾਂ ਨੇ ਸਾਰੇ ਰਲ ਮਿਲ ਕੇ ਸਹਿਯੋਗ ਦੇ ਨਾਲ ਮਨਾਇਆ।
ਮਨਾਇਆ ਔਰ ਸਾਰੀ ਸੰਗਤ ਆਈ ਤੇ ਇੱਥੇ ਲੰਗਰ ਪ੍ਰਸ਼ਾਦ ਵੀ ਕੀਤਾ। ਤੇ ਸਾਡੀ ਇਹ ਬੜੇ ਬ- ਬਬਤਾ ਜੀ ਹੈ, ਕਿਰਨ ਸਿਆਲ ਜੀ ਹੈ, ਸ਼ੈਲੀ ਹੈ, ਅੰਜੂ ਐਂਡ ਅਨੀਤਾ ਵਰਮਾ ਜੀ, ਅਸੀਂ ਸਾਰੀ ਇੱਕ ਟੀਮ ਬਣਾ ਕੇ ਅਸੀਂ ਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤੇ ਉਹਨਾਂ ਦੀ ਬਲੇਸਿੰਗ ਪ੍ਰਾਪਤ ਕਰਦੇ ਹਾਂ। ਔਰ ਮੈਂ ਇਹੀ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਗੁਰੂ ਜੀ ਦੇ ਸਤਸੰਗ ਸੁਣੋ, ਉਹਨਾਂ ਨਾਲ ਜੁੜੋ ਤੇ ਉਹਨਾਂ ਦੀਆਂ ਬਲੇਸਿੰਗ ਲਵੋ।
ਬਲੈਸਿੰਗ।